ਵਾਹ ਮਾਰਿਆ ਨੂੰ ਸੜਕ ਦੇ ਵਿੱਚ ਮਾਰਿਆ, ਚੁੱਕ ਚੁੱਕ ਕੇ ਮਾਰਿਆ, ਮਹਾਂ ਮੁੜ ਕੇ ਛਡਾਇਆ ਜਿਨ੍ਹਾਂ ਨੇ। ਹਾਂਜੀ, ਅਸੀਂ ਕਾਂਗਰਸ ਦੇ। ਹਾਂਜੀ, ਇਹਨਾਂ ਨੇ ਮਾਰਿਆ ਆਮ ਪਾਰਟੀ ਵਾਲਿਆਂ ਨੇ, ਤੇ ਕਾਲਾ ਸਰਪੰਚ ਮੌਕੇ ਦਾ ਉਹਨੇ ਗੁੰਡੇ ਮੰਗਾਏ ਆ।
ਉਹ ਗੁੰਡਾਗਰਦੀ ਤੁਹਾਡਾ ਕੋਈ ਗੱਲ ਨਹੀਂ, ਮੈਂ ਆ ਗਿਆ, ਟੈਨਸ਼ਨ ਨਾ ਲਓ ਤੁਸੀਂ।
ਇੱਕ ਪੁਲਿਸ ਨੇ ਇੱਕ ਵਿਅਕਤੀ ਨੂੰ ਇੱਥੋਂ ਫੜਿਆ ਹੈ, ਉਹ ਤਰਨਤਾਰਨ ਦਾ ਵਿਅਕਤੀ ਸੀਗਾ, ਤਰਨਤਾਰਨ ਦਾ ਵਿਅਕਤੀ ਸੀਗਾ।
ਕੋਈ ਗੱਲ ਨਹੀਂ, ਮੈਂ ਆ ਗਿਆ, ਹੁਣ ਦੇਖਦਾ ਮੈਂ ਕੌਣ ਕਿਹੜੀ ਗੁੰਡਾਗਰਦੀ।
ਤਾਂ ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਬਰਨਾਲਾ, ਡੇਰਾ ਬਾਬਾ ਨਾਨਕ, ਚੱਬੇਵਾਲ ਅਤੇ ਗਿੱਦੜਬਾਹਾ ਸੀਟਾਂ ਤੇ ਜਿਮਨੀ ਚੋਣਾਂ ਲਈ VOTING ਸ਼ੁਰੂ ਹੋ ਚੁੱਕੀ ਹੈ। ਸਵੇਰੇ ਸੱਤ ਵਜੇ ਤੋਂ VOTING ਸ਼ੁਰੂ ਹੋ ਗਈ ਹੈ। ਹਾਲਾਂਕਿ ਠੰਡ ਕਾਰਨ ਸ਼ੁਰੂਆਤੀ ਦੌਰ ਵਿੱਚ VOTING ਢਿੱਲੀ ਦਿਖਾਈ ਦੇ ਰਹੀ ਹੈ, ਪਰ ਇਸ ਦੌਰਾਨ ਕਈ ਥਾਂ ਤੋਂ ਝੜਪਾਂ ਦੀਆਂ ਖਬਰਾਂ ਆ ਰਹੀਆਂ ਨੇ। ਡੇਰਾ ਬਾਬਾ ਨਾਨਕ ਦੇ ਪਿੰਡ ਡੇਰਾ ਪਠਾਣਾ ਵਿੱਚ VOTING ਸ਼ੁਰੂ ਹੋਣ ਮਗਰੋਂ ਲੜਾਈ ਹੋਣ ਦੀ ਖਬਰ ਮਿਲੀ ਹੈ। ਇਸ ਮੌਕੇ ਤੇ ਪੁਲਿਸ ਨੇ ਹਲਕੇ ਦੇ ਬਾਹਰੋਂ ਆਏ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਗੁਰਦਾਸਪੁਰ ਤੋਂ member of parliament Sukhjinder Singh Randhawa ਆਪਣੇ ਸਪੋਰਟਰਾਂ ਦੇ ਹੱਕ ਵਿੱਚ ਪਹੁੰਚੇ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਡੇਰਾ ਬਾਬਾ ਨਾਨਕ ਤੋਂ ਜਿਮਨੀ ਚੋਣ ਲੜ ਰਹੇ ਗੁਰਦੀਪ ਸਿੰਘ ਰੰਧਾਵਾ ਵੀ ਆਪਣੇ ਸਮਰਥਕਾਂ ਨਾਲ ਮੌਕੇ ਤੇ ਪਹੁੰਚੇ। ਦੋਵਾਂ ਲੀਡਰਾਂ ਨੇ ਇੱਕ ਦੂਜੇ ਉੱਤੇ ਗੈਂਗਸਟਰਾਂ ਦਾ ਸਾਥ ਦੇਣ ਦੇ ਇਲਜ਼ਾਮ ਵੀ ਲਗਾਏ। ਉੱਥੇ ਹੀ ਇੱਕ ਵਿਅਕਤੀ ਨੇ ਇਲਜ਼ਾਮ ਲਗਾਇਆ ਕਿ ਕਾਂਗਰਸ ਦਾ ਹੋਣ ਕਰਕੇ ਉਸ ਨੂੰ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਬੁਰੀ ਤਰ੍ਹਾਂ ਕੁੱਟਿਆ ਗਿਆ, ਜਦਕਿ ਇਹਨਾਂ ਵਿੱਚ ਕਈ ਗੈਂਗਸਟਰ ਵੀ ਸ਼ਾਮਿਲ ਸੀ।
ਮੈਂ ਆਉਣ ਡਿਆ ਤਾਂ ਕਾਲੇ ਸਰਪੰਚ ਹੀ ਉਹ ਉਹਨੇ ਸਾਰਾ ਕੀਤਾ, ਉਹ ਗੁੰਡਿਆਂ ਨੂੰ ਕੀਤਾ ਵੀ ਫੜ ਲਓ ਉਹਨੇ, ਮੈਨੂੰ ਕੁੱਟ ਮਾਰਿਆ ਨਾਲ ਬੜੀ ਕੀਤੀ ਆ। ਹਾਂਜੀ, ਵਾਹ ਮਾਰਿਆ ਨੂੰ ਸੜਕ ਦੇ ਵਿੱਚ ਮਾਰਿਆ, ਚੁੱਕ ਚੁੱਕ ਕੇ ਮਾਰਿਆ, ਮਹਾਂ ਮੁੜ ਕੇ ਛਡਾਇਆ ਜਿਨ੍ਹਾਂ ਨੇ। ਹਾਂਜੀ, ਅਸੀਂ ਕਾਂਗਰਸ ਦੇ। ਹਾਂਜੀ, ਇਹਨਾਂ ਨੇ ਮਾਰਿਆ ਆਮ ਪਾਰਟੀ ਵਾਲਿਆਂ ਨੇ, ਤੇ ਕਾਲਾ ਸਰਪੰਚ ਮੌਕੇ ਦਾ ਉਹਨੇ ਗੁੰਡੇ ਮੰਗਾਏ ਆ ਇੱਥੇ, ਉਹਨੇ ਕੁੱਟ ਮਾਰ ਕਰਾਈ ਆ। ਉਹਨੇ ਤਾਂ ਪੂਰਾ ਇੱਥੇ ਦਹਿਸ਼ਤ ਪਾਈ, ਵੋਟ ਨਹੀਂ ਪਾਉਣ ਦੇਣ ਡਿਆ ਕਿਸੇ ਨੂੰ।
ਤਾਂ ਡੇਰਾ ਬਾਬਾ ਨਾਨਕ ਦੀ ਸੀਟ ਤੇ ਡੇਰਾ ਪਠਾਣਾ ਦੇ ਪੋਲਿੰਗ ਬੂਥ ਤੇ ਕਾਂਗਰਸ ਤੇ ਆਪ ਸਮਰਥਕਾਂ ਵਿਚਾਲੇ ਝੜਪ ਹੋਈ ਹੈ। VOTING ਨੂੰ ਲੈ ਕੇ ਦੋਵੇਂ ਧਿਰਾਂ ਆਪਸ ਵਿੱਚ ਭਿੜ ਗਈਆਂ ਨੇ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੋਈ ਹੈ, ਜਦਕਿ ਸੁਖਜਿੰਦਰ ਰੰਧਾਵਾ ਨੇ ਇਲਜ਼ਾਮ ਲਗਾਇਆ ਕਿ ਆਮ ਆਦਮੀ ਪਾਰਟੀ ਵੱਲੋਂ ਹਲਕੇ ਤੋਂ ਬਾਹਰੋਂ ਲੋਕਾਂ ਨੂੰ ਬੂਥ ਵਿੱਚ ਦਾਖਲ ਕੀਤਾ ਗਿਆ, ਜਬਰੀ VOTING ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਬੂਥ ਨੂੰ ਅੱਗ ਲਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਉਹਨਾਂ ਮੰਗ ਕੀਤੀ ਕਿ ਅਜਿਹੇ ਲੋਕਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਨਹੀਂ ਤੇ ਕਿਉਂ ਮੈਂ ਆਉਣਾ ਨਹੀਂ? ਜਦੋਂ ਇੱਥੇ ਇੱਥੇ ਉਹਨਾਂ ਨੂੰ ਕੁੱਟਣਗਾ, ਮੁੰਡੇ ਨੂੰ ਕੁੱਟਿਆ ਤੇ ਬੰਦਾ ਤੇ ਬਾਹਰਲਾ ਪੁਲਿਸ ਨੇ ਫੜਿਆ, ਮੈਂ ਤੇ ਨਹੀਂ ਲਿਆਂਦਾ ਬਾਹਰੋਂ ਕੋਈ, ਮੈਂ ਤੇ ਆਪ ਆਇਆ, ਮੈਂ ਇੱਥੇ ਫਿਰ ਸਕਦਾ, ਮੈਂ ਇੱਥੋਂ ਦਾ ਰਹਿਣ ਵਾਲਾ। ਨਹੀਂ ਫੜੇ ਗਏ, ਉਹਨਾਂ ਨੂੰ ਪੁੱਛੋ, ਗੈਂਗਸਟਰ ਗੈਂਗਸਟਰ ਜਿਹੜੇ ਉਹ ਫੜੇ ਗਏ ਨੇ ਔਰ ਅੰਦਰ ਡੀਐਸਪੀ ਡਰਦਾ ਅੰਦਰ ਨਹੀਂ ਜਾ ਰਿਹਾ, ਗੱਡੀ ਬਾਹਰ ਖੜੀ ਉਹ ਵੀ ਨਹੀਂ ਫੜੀ।
ਕਿੰਨੇ ਕੁ ਲੋਕ ਲੱਗਦਾ ਅੰਦਰ ਨੇ?
ਪਤਾ ਨਹੀਂ ਆ ਸਾਹਮਣੇ ਜਿਹੜਾ ਦਰਵਾਜ਼ਾ ਬੰਦ ਹੈ, ਇਹਦੇ ਚ ਪਤਾ ਨਹੀਂ ਕਿੰਨੇ ਅੰਦਰ ਨੇ। ਵੇਖਿਆ ਮੈਂ- ਹਾਂ, ਭੱਜਦੇ ਫੜੇ, ਜਿਹੜੇ ਵੀ ਕੰਧਾਂ ਟੱਪ ਕੇ ਭੱਜ ਰਹੇ ਸੀ, ਉਹ ਫੜੇ ਵੀ ਨੇ।
ਲੋਕ ਭੱਜਦੇ ਫੜੇ ਵੀ ਇਹਨਾਂ ਨੇ? ਤਰਨ ਤਾਰਨ ਤੋਂ ਆਏ ਕਹਿੰਦੇ ਜੀ।
ਵੀ ਕਹਿੰਦੇ ਉਹਨਾਂ ਨੂੰ ਪਤਾ ਕਿ ਪੁਲਿਸ ਨੂੰ ਕਿੱਥੋਂ ਦੇ, ਮੈਂ ਤਾਂ ਉਹਨਾਂ ਨੂੰ ਇੰਟਰੋਗੇਟ ਨਹੀਂ ਕੀਤਾ।
ਪੁਲਿਸ ਕੋਆਪਰੇਟ ਕਰਨ ਦੀ ਤੁਹਾਨੂੰ?
ਪੁਲਿਸ ਤੇ ਮਰੀ ਪਈ ਆ, ਮਰੀ ਪੁਲਿਸ ਆ। ਅਹ ਗੱਡੀ ਨੂੰ ਨਹੀਂ ਲੈ ਕੇ ਜਾ ਸਕਦੇ ਤੇ ਅੰਦਰ ਆ ਆ ਸਾਹਮਣੇ ਦਰਵਾਜ਼ਾ ਨਹੀਂ ਖੁਲਵਾ ਸਕੀ ਪੁਲਿਸ।
ਕੀ ਲੱਗਦਾ ਇਹ ਸਾਰਾ ਸਰਕਾਰ ਦੇ ਦਬਾਅ ਥੱਲੇ ਚੱਲਦਾ ਪਿਆ?
ਤੇ ਤੁਸੀਂ ਹੋਰ ਕਿਤੇ ਮੇਰੇ ਤੋਂ ਪਾਸਾ ਲਈ ਚੱਲ ਰਿਹਾ, ਕਿਉਂਕਿ ਭਗਵੰਤ ਮਾਨ ਨੂੰ ਪਤਾ ਕਿ ਹਾਰੇਗਾ ਸੀਟ, ਉਹ ਗੁੰਡਾਗਰਦੀ ਕਰਵਾ ਰਿਹਾ, ਚੀਫ ਮਿਨਿਸਟਰ ਕਰਵਾ ਰਿਹਾ।
ਰੰਧਾਵਾ ਸਾਹਿਬ, ਕਿੰਨੇ ਕੁ ਬੂਥਾਂ ਤੇ ਇਸ ਤਰੀਕੇ ਨਾਲ ਡਟੋਗੇ?
ਤਕਰੀਬਨ ਵੇਖੋ ਨਾ, ਪੁਜਰਾਜ ਦੇ ਵਿੱਚ ਵੀ ਗੁੰਡਾਗਰਦੀ ਕੀਤੀ ਆ। ਸਾਡਾ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹਦਾ ਉਹਦੀ ਵੀ ਇਹਨਾਂ ਨੇ ਪੱਗ ਲਾਈ ਆ।
ਜਦਕਿ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਡੇਰਾ ਬਾਬਾ ਨਾਨਕ ਤੋਂ ਜਿਮਨੀ ਚੋਣ ਲੜ ਰਹੇ ਗੁਰਦੀਪ ਸਿੰਘ ਰੰਧਾਵਾ ਵੀ ਮੌਜੂਦ ਰਹੇ, ਜਿਨ੍ਹਾਂ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰ ਦਿੱਤਾ। ਹਾਲਾਂਕਿ ਉਹ ਉਲਟਾ ਕਾਂਗਰਸ ਉੱਪਰ ਆਪ ਵਰਕਰਾਂ ਦੀ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਉਂਦੇ ਨਜ਼ਰ ਆਏ ਨੇ।
ਹੈ। ਕੋਈ ਗੁੰਡਾਗਰਦੀ ਤੁਹਾਡਾ ਕੋਈ ਗੱਲ ਨਹੀਂ, ਮੈਂ ਆ ਗਿਆ, ਟੈਨਸ਼ਨ ਨਾ ਲਓ ਤੁਸੀਂ।
ਇੱਕ ਪੁਲਿਸ ਨੇ ਇੱਕ ਵਿਅਕਤੀ ਨੂੰ ਇੱਥੋਂ ਹੀ ਫੜਿਆ ਹੈ, ਉਹ ਤਰਨਤਾਰਨ ਦਾ ਵਿਅਕਤੀ ਸੀਗਾ, ਤਰਨਤਾਰਨ ਦਾ ਵਿਅਕਤੀ ਸੀਗਾ।
ਕੋਈ ਗੱਲ ਨਹੀਂ, ਮੈਂ ਆ ਗਿਆ, ਹੁਣ ਦੇਖਦਾ ਮੈਂ ਕੌਣ- ਕਿਹੜੀ ਗੁੰਡਾਗਰਦੀ।
ਉਹ ਆਰੋਪ ਲਗਾ ਰਹੇ ਕਿ ਗੈਂਗਸਟਰ ਦੇ ਲੋਕਾਂ ਨੇ ਆ ਕੇ ਉਹਨਾਂ ਦੇ ਇੱਕ ਵਿਅਕਤੀ ਨਾਲ ਕੁੱਟਮਾਰ ਕੀਤੀ।
ਕਹਿਣਾ ਕੋਈ ਅੱਗਜਣੀ ਵਗੈਰਾ ਦੀ ਕੋਸ਼ਿਸ਼ ਕੀਤੀ ਗਈ ਆ ਕੇ।
ਦੇਖੋ ਜੀ, ਇਹਨਾਂ ਲੋਕਾਂ ਨੇ ਗੈਂਗਸਟਰ ਪਾਲੇ, ਅੱਜ ਇਹਨਾਂ ਨੂੰ ਗੈਂਗਸਟਰਾਂ ਕੋਲ ਡਰ ਆਉਂਦਾ। ਮੇਰੀ ਗੱਡੀਆਂ ਨੇ, ਮੇਰੀਆਂ ਗੱਡੀਆਂ ਦੇ ਨਾਲ ਦੇਖੋ ਕਿਹੜਾ ਗੈਂਗਸਟਰ ਆਇਆ। ਮੇਰੇ ਘਰ ਦੇ ਪਰਿਵਾਰ ਆ, ਮੇਰਾ ਬੇਟਾ, ਮੈਂ ਆਇਆ ਵਾਂ, ਆ ਮੇਰਾ ਰਿਸ਼ਤੇਦਾਰ ਮੇਰੇ ਨਾਲ ਨੇ। ਦੱਸੋ ਜੀ ਕਿਹੜਾ ਗੈਂਗਸਟਰ ਹੈ? ਜਿਹੜੇ ਬੰਦਿਆਂ ਨੇ ਗੈਂਗਸਟਰ ਖੁਦ ਪਾਲੇ ਨੇ, ਅੱਜ ਇਹਨਾਂ ਲੋਕਾਂ ਨੂੰ ਉਹਨਾਂ ਗੈਂਗਸਟਰਾਂ ਕੋਲ ਡਰ ਆਉਣ ਲੱਗ ਗਿਆ। ਠੀਕ ਨਹੀਂ? ਇਹ ਬੰਦਾ ਤਾਂ ਗਿੱਜਾ, ਕ- ਪਿਛਲੀ ਪੰਜਾਂ ਸਾਲਾਂ ਚ ਇਹਨੇ ਛੇ ਸੱਤ ਕਤਲ ਕਰਵਾਤੇ ਡੇਰਾ ਬਾਬਾ ਨਾਨਕ ਹਲਕੇ ਚ। ਇਹਨੂੰ ਕਿਹੜਾ ਲੋਕ ਨਹੀਂ ਜਾਣਦੇ?
ਪਰ ਤੁਸੀਂ ਹੁਣ ਦੋਨੋਂ ਲੀਡਰ ਇੱਥੇ ਖੜੇ ਹੋ, ਵਰਕਰ ਤੁਹਾਡੇ ਆਮੋ ਸਾਹਮਣੇ ਹੋ ਰਹੇ ਨੇ, ਆਪਸ ਦੇ ਵਿੱਚ ਝੜਪ ਵੀ ਦੇਖਣ ਨੂੰ ਮਿਲੀ। ਹੁਣ ਤੁਸੀਂ ਸਥਿਤੀ ਕੰਟਰੋਲ 'ਚ ਕਰੋਗੇ?
ਕੋਈ ਵੋਟ ਵੋਟ ਪ੍ਰੋਪਰ ਲੋਕਾਂ ਨੇ ਵੋਟ ਪਾਉਣੀ ਆ। ਸੁਣੋ,
ਡਾਂਗਾ ਬਣਾਉਣ ਦੇ ਮੁਲਾਜ਼ਮ ਜਿਹੜੇ ਨੇ।
ਇਹਨੇ ਵੇਖ-
ਰੰਧਾਵੇ ਨੇ ਆਣ ਕੇ ਸ਼ਹਿ ਦਿੱਤੀ, ਉਹਨੇ ਬੰਦੇ ਨੇ ਡਾਂਗ ਮਾਰੀ ਮੇਰੇ ਬਾਂਹ ਤੇ ਵੱਜੀ, ਵੀਡੀਓ ਪੂਰੀ ਕੈਪਚਰ ਹੈ। ਚਾਰ ਫੁੱਟ ਤੇ ਸੁਖੀ ਪਿੱਛੇ ਖਲੋਤਾ ਉਹਦੇ।
ਮੇਰੇ
ਉਹਦੇ ਇਸ਼ਾਰੇ ਤੇ ਡਾਂਗ ਵੱਜੀ ਮੇਰੇ।
ਤਾਂ ਹੁਣ ਤੁਸੀਂ ਆਪਣੇ ਵਰਕਰਾਂ ਨੂੰ ਸ਼ਾਂਤ ਕਰਾਉਣ ਆਏ ਹੋ ਜਾਂ ਕੀ ਸਥਿਤੀ?
ਕੋਈ ਮੈਂ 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 ਸੁਣੋ ਜੀ, ਵੇਖੋ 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 ਜੀ, ਮੈਂ ਲੋਕਾਂ ਨੂੰ, ਮੈਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਜਿੱਤ ਵਾਲੇ ਬੰਨੇ ਜਾ ਰਹੇ ਹੋ।
ਕਰੋ, ਸਥਿਤੀ ਹੁਣ ਕੀ ਬਣੇਗੀ?
ਜਿਹੜਾ ਬੰਦਾ ਹਾਰਦਾ, ਉਹ ਗੁੰਡਾਗਰਦੀ ਕਰਦਾ, ਉਹ ਬੁਖਲਾਇਆ ਫਿਰਦਾ। ਮੈਂ ਆਮ ਆਦਮੀ ਪਾਰਟੀ ਦੇ ਡੇਰਾ ਬਾਬਾ ਨਾਨਕ ਦੇ ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ, ਸ਼ਾਂਤਮਈ ਮਾਹੌਲ ਨਾਲ ਤੁਸੀਂ ਵੋਟਾਂ ਪਾਓ। ਵੋਟਾਂ ਲੋਕਾਂ ਨੇ ਪਾਉਣੀਆਂ, ਲੀਡਰਾਂ ਨੇ ਵੋਟਾਂ ਤਾਂ ਪਾਉਣੀਆਂ ਨਹੀਂ। ਲੀਡਰਾਂ ਦਾ ਆਪਣਾ ਕੰਮ ਆ, ਠੀਕ ਆ, ਪ੍ਰਚਾਰ ਕਰਨਾ ਹੀ ਪ੍ਰਚਾਰ ਕਰ ਲਿਆ। ਹੁਣ ਲੀਡਰਾਂ ਦਾ ਕੰਮ ਕੀ ਆ?
ਹੁਣ ਆਪਾਂ ਕਿਸੇ ਨੂੰ, ਮੇਰੇ ਗੱਲ ਸੁਣੋ, ਲੋਕ ਲੋਕ ਲੋਕ
ਲੋਕ ਮੰਨਦੇ ਹੋ ਕਿ ਪੋਲਿੰਗ ਪੋਲਿੰਗ ਪੋਲਿੰਗ
ਇਹ ਬੂਥ ਇਹ ਬੂਥ ਉਹਨਾਂ ਨੂੰ।
ਚੁੱਪ ਕਰੋ ਵਿੱਚ ਨਹੀਂ।
ਪ੍ਰੋਸੈਸ ਨੂੰ ਪੋਲਿੰਗ ਪ੍ਰੋਸੈਸ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ।
ਵੇਖੋ ਜੀ, ਇਹਨਾਂ ਇਹਨਾਂ ਦਾ ਦਿਮਾਗ 'ਚ ਇੱਕੋ ਗੱਲ ਹੈ ਕਿ ਜਿੰਨਾ ਪਿੰਡਾਂ 'ਚੋਂ ਇੱਥੋਂ ਘੱਟੋ ਘੱਟ ਹਮੇਸ਼ਾ ਹੀ ਮੈਂ ਬੜੀ ਵੱਡੀ ਲੀਡ ਤੇ ਜਿਹੜਾ ਵਾ ਚੌਵੀ 'ਚ ਮੈਂ ਜਿੱਤਿਆ। ਇਹਨਾਂ ਬੰਦਿਆਂ ਨੂੰ ਇਹ ਕਿ ਜਿੱਥੋਂ ਇਹ ਆਮ ਆਦਮੀ ਪਾਰਟੀ ਵੱਡੀ ਲੀਡ ਤੇ ਜਿੱਤੀ, ਉੱਥੇ ਆਣ ਕੇ ਇਹਨਾਂ ਖਰਾਬੀ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਲੋਕ ਇਹਨਾਂ ਦੇ ਚਿਹਰੇ ਨੂੰ ਬਿਲਕੁਲ ਸਮਝ ਚੁੱਕੇ ਨੇ। ਲੋਕਾਂ ਨੇ ਇਹਨਾਂ ਨੂੰ ਮੂੰਹ ਤੋੜ ਜਿਹੜਾ ਜਵਾਬ ਅੱਜ ਦੇਣਾ ਵਾ, ਇਸ ਕਰਕੇ ਇਹਨਾਂ ਦੀ ਬੁਲਾਰ ਦੀ ਨਤੀਜਾ।
ਤਾਂ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਸੀਟ ਤੇ ਕੁੱਲ ਇੱਕ ਲੱਖ ਤਰਾਨਵੇਂ ਹਜ਼ਾਰ ਤਿੰਨ ਸੌ ਛਿਹੱਤਰ ਵੋਟਰ ਨੇ। ਦੋ ਸੌ ਇਕਤਾਲੀ ਪੋਲਿੰਗ ਸਟੇਸ਼ਨ ਇਸ ਵਿਧਾਨ ਸਭਾ ਹਲਕੇ ਲਈ ਬਣਾਏ ਗਏ ਨੇ। ਇਹਨਾਂ ਵਿੱਚੋਂ ਇਕਾਹਠ ਸੰਵੇਦਨਸ਼ੀਲ ਮੰਨੇ ਜਾ ਰਹੇ ਨੇ। ਫਿਲਹਾਲ VOTING ਸ਼ੁਰੂ ਹੁੰਦਿਆਂ ਹੀ ਝੜਪ ਦੀਆਂ ਇਹ ਖਬਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚ ਕੇ ਹਾਲਾਤਾਂ ਤੇ ਕਾਬੂ ਪਾ ਲਿਆ ਗਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.